21 ਜਨਵਰੀ ਨੂੰ ਮੋਗਾ ਵਿੱਚ ਨਵਜੋਤ ਸਿੰਘ ਸਿੱਧੂ ਦੀ ਹੋਣ ਵਾਲੀ ਰੈਲੀ ਨੂੰ ਲੈ ਕੇ ਸਾਬਕਾ ਵਿਧਾਇਕ ਤੇ ਸੀਨੀਅਰ ਕਾਂਗਰਸੀ ਆਗੂ ਮਹੇਸ਼ਇੰਦਰ ਸਿੰਘ ਨਿਹਾਲ ਸਿੰਘ ਵਾਲਾ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਮੀਡੀਆ ਨੂੰ ਜਾਣਕਾਰੀ ਦਿੱਤੀ ਗਈ ਹੈ। ਇਸ ਮੌਕੇ ਮਹੇਸ਼ਇੰਦਰ ਸਿੰਘ ਨਿਹਾਲ ਸਿੰਘ ਵਾਲਾ ਨੇ ਕਿਹਾ ਕਿ ਨਵਜੋਤ ਸਿੰਘ ਸਿੱਧੂ ਦੀ ਰੈਲੀ ਨੂੰ ਲੈ ਕੇ ਵਰਕਰਾਂ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ ਤੇ ਇਸ ਰੈਲੀ ਵਿੱਚ ਕਾਂਗਰਸ ਪਾਰਟੀ ਦੇ ਗਿਣਤੀ ਵਿੱਚ ਵਰਕਰ ਪਹੁੰਚਣਗੇ। ਜਦੋਂ ਮੀਡੀਆ ਨੇ ਮਹੇਸ਼ਇੰਦਰ ਸਿੰਘ ਤੋਂ ਨਿਹੰਗ ਸਿੰਘ ਵਾਲਿਆਂ ਨੂੰ ਇਸ ਪ੍ਰੈਸ ਕਾਨਫਰੰਸ ਵਿੱਚ ਜ਼ਿਲ੍ਹਾ ਪ੍ਰਧਾਨ ਤੇ ਹਲਕਾ ਇੰਚਾਰਜ ਦੀ ਗੈਰ ਹਾਜ਼ਰੀ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਨਵਜੋਤ ਸਿੰਘ ਸਿੱਧੂ ਦੀ ਰੈਲੀ ਸੰਬੰਧੀ ਸਾਰਿਆਂ ਨੂੰ ਸੱਦੇ ਪੱਤਰ ਲਾਏ ਗਏ ਨੇ। ਉਹਨਾਂ ਦਾ ਕਹਿਣਾ ਸੀ ਜੋ ਪ੍ਰੈਸ ਕਾਨਫਰੰਸ ਵਿੱਚ ਆਗੂ ਤੇ ਲੀਡਰ ਸਹਿਬਾਨ ਬੈਠੇ ਨੇ, ਉਹ ਕਾਂਗਰਸ ਪਾਰਟੀ ਦੇ ਵਫਾਦਾਰ ਸਿਪਾਹੀ ਨੇ।
ਇਹ ਪ੍ਰੈਸ ਕਾਨਫਰੰਸ ਅਸੀਂ ਰੱਖੀ ਹੈ ਕਾਂਗਰਸ ਪਾਰਟੀ ਵੱਲੋਂ ਔਰ ਇੱਥੇ ਕਾਂਗਰਸ ਦੇ ਉਹ ਸਿਪਾਹੀ ਬੈਠੇ ਜਿਹੜੇ ਬਹੁਤ ਟਾਈਮ ਤੋਂ ਕਾਂਗਰਸ ਲਈ ਕੰਮ ਕਰ ਰਹੇ ਹੈ। 21 ਤਰੀਕ ਨੂੰ ਜੋ ਵੀ ਮੀਟਿੰਗ ਹੋ ਰਹੀ ਹੈ ਮੋਗਾ ਦੇ ਵਿੱਚ, ਜ਼ਰੂਰ ਸੁਨੇਹੇ ਲੱਗਣੇ ਚਾਹੀਦੇ ਸੀਗੇ, ਸੀਨੀਅਰਸ ਨੂੰ ਲੱਗਣਾ ਚਾਹੀਦਾ ਸੀਗਾ। ਬੀਇੰਗ ਏ ਹਲਕਾ ਇੰਚਾਰਜ ਜ਼ਰੂਰ ਮੈਨੂੰ ਵੀ ਲੱਗਣਾ ਚਾਹੀਦਾ ਸੀ, ਕਿਉਂਕਿ ਅਸੀਂ ਵੀ ਕਾਂਗਰਸ ਨੂੰ ਓਨਾ ਹੀ ਪਿਆਰ ਕਰਦੇ ਹਾਂ ਜੇ ਕੋਈ ਕਾਂਗਰਸ ਦਾ ਸਿਪਾਹੀ ਜਿੰਨਾ ਕਰਦਾ।
ਉਹ ਕਹਿੰਦੇ ਵੀ ਕਾਂਗਰਸ ਪ੍ਰਧਾਨ ਚ ਲਿਖਿਆ ਕਿ ਹਲਕਾ ਇੰਚਾਰਜ ਦੀ ਪੋਸਟ ਹੀ ਨਹੀਂ ਹੁੰਦੀ ਸੀ। ਅੱਜ ਥੋੜੀ ਦੇਰ ਪਹਿਲਾਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ।
ਕੋਈ ਗੱਲ ਨਹੀਂ ਜੀ, ਪੋਸਟ ਨਹੀਂ ਹੁੰਦੀ ਕੋਈ ਗੱਲ ਨਹੀਂ, ਫਿਰ ਵੀ ਇਲੈਕਸ਼ਨ ਲੜੇ ਆ ਮੋਗੇ ਤੋਂ, 40,000 ਵੋਟਾਂ ਪਈਆਂ, ਲੋਕਾਂ ਨੇ ਵਿਸ਼ਵਾਸ ਦਿਖਾਇਆ। ਮਾਲਵਿਕਾ ਸੂਦ ਮੋਗੇ ਦੇ ਵਿੱਚ ਬਹੁਤ ਐਕਟਿਵ ਹੈਗੀ ਹੈ, ਆਪਣੀ ਪਾਰਟੀ ਨੂੰ ਲੈ ਕੇ ਲੋਕਾਂ ਦੀ ਹਜੇ ਵੀ ਮਦਦ ਕਰਦੀ ਹੈ। ਮੈਨੂੰ ਲੱਗਦਾ ਜਿਹੜੇ ਲੋਕ ਮੋਗੇ ਦੇ ਨਹੀਂ ਹੈ, ਨਿਹਾਲ ਸਿੰਘ ਵਾਲੇ ਤੋਂ ਹੈ, ਜਿਹੜੇ ਇੱਥੇ ਰਹਿੰਦੇ ਵੀ ਨਹੀਂ ਹੈ, ਉਹ ਕਿਵੇਂ ਕਹਿ ਸਕਦੇ ਹੈ ਕਿ ਉਹ ਮੋਗੇ ਦੇ ਵਿੱਚ ਰਹਿੰਦੇ ਔਰ ਲੋਕਾਂ ਦਾ ਕੰਮ ਕਰਦੇ ਹੈ।
ਰੈਲੀ ਦੇ ਵਿੱਚ ਕੋਈ ਵੀ ਸ਼ਾਮਿਲ ਨਹੀਂ ਹੋਏਗਾ ਲੋਕਲ ਲੀਡਰਸ਼ਿਪ ਦੀ ਗੱਲ?
ਬਿਲਕੁਲ, ਮੈਨੂੰ ਨਹੀਂ ਲੱਗਦਾ ਕਿ ਕਿਸੇ ਨੂੰ, ਜਿੰਨੇ ਵੀ ਇੱਥੇ ਲੀਡਰਸ ਬੈਠੇ, ਕਿਸੇ ਨੂੰ ਇਨਵੀਟੇਸ਼ਨ ਆਇਆ। ਮੈਂ ਹੁਣੇ ਮਾਲਤੀ ਆਂਟੀ ਨਾਲ ਵੀ ਬੈਠ ਕੇ ਹੀ ਗੱਲ ਕਰ ਰਹੀ ਸੀ ਕਿ ਸ਼ਾਇਦ ਇਹਨਾਂ ਨੂੰ ਆਇਆ ਹੋਵੇ, ਕਿਉਂਕਿ ਬਹੁਤ ਸੀਨੀਅਰ ਹੈ ਇਹ। ਇੰਦਰਜੀਤ ਅੰਕਲ ਬੈਠੇ ਹੈਗੇ ਆ, ਸ਼ਾਇਦ ਪਿੰਡਾਂ ਦੇ ਵਿੱਚ ਸੁਨੇਹਾ ਲੱਗਿਆ ਹੋਵੇ, ਲੇਕਿਨ ਕਿਸੇ ਵੀ ਲੀਡਰ ਨੂੰ, ਕਿਸੇ ਵੀ ਸੀਨੀਅਰ ਨੂੰ ਹਜੇ ਤੱਕ ਕੋਈ ਮੈਸੇਜ ਨਹੀਂ ਆਇਆ। ਕਿਤੇ ਨਾ ਕਿਤੇ ਜਿਹੜੇ ਲੋਕ ਉਹ ਰੈਲੀ ਕਰ ਰਹੇ ਹੈ, ਕਾਂਗਰਸ ਦੇ ਪ੍ਰਤੀ ਉਹਨਾਂ ਦੀ ਕਿੰਨੀ ਕੁ ਇਮਾਨਦਾਰੀ ਹੈ ਉਹ ਸਭ ਨੂੰ ਪਤਾ ਹੈ। ਜੇ ਮੈਂ ਆਪਣੇ ਇਲੈਕਸ਼ਨਸ ਦੀ ਗੱਲ ਕਰਾਂ, ਮੇਰੇ ਇਲੈਕਸ਼ਨਸ ਦੇ ਵਿੱਚ ਉਹਨਾਂ ਨੇ ਪੂਰਾ ਜੰਮ ਕੇ ਵਿਰੋਧ ਕੀਤਾ, ਦੂਸਰੀ ਪਾਰਟੀਆਂ ਨੂੰ ਇਹਨਾਂ ਨੇ ਵੋਟਾਂ ਪਵਾਈਆਂ ਔਰ ਮੈਂ ਨਹੀਂ ਕਹਿੰਦੀ ਕਿ ਇਹ ਕਾਂਗਰਸ ਦੇ ਸਿਪਾਹੀ ਹੈ।
ਕਿਹਨਾਂ ਨੇ ਮੁਖਾਲਫਤ ਕੀਤੀ ਮੈਮ? ਕੌਣ ਨੇ ਉਹ?
ਤੁਹਾਨੂੰ ਸਭ ਨੂੰ ਪਤਾ ਜੀ, ਜਿਨ੍ਹਾਂ ਨੇ ਮੇਨ ਜਿਹੜੇ ਹੈੱਡ ਹੈਗੇ ਆ ਇਸ ਰੈਲੀ ਦੇ, ਉਹਨਾਂ ਨੇ ਪ੍ਰੋਪਰ ਜੰਮ ਕੇ ਕੀਤੀ ਹੈ। ਇੱਥੇ ਸਾਰੇ ਬੈਠੇ ਹੈਗੇ ਜਿਨ੍ਹਾਂ ਨੂੰ ਐਗਜ਼ੈਕਟ ਫੋਨ ਵੀ ਆਇਆ ਇਲੈਕਸ਼ਨਸ ਦੇ ਟਾਈਮ ਕਿ ਆਪਾਂ ਦੂਜੀ ਪਾਰਟੀਆਂ ਨੂੰ ਪਾਉਣਾ, ਮਾਲਵਿਕਾ ਸੂਦ ਨੂੰ ਨਹੀਂ ਪਾਉਣਾ। ਕਿਤੇ ਨਾ ਕਿਤੇ ਸ਼ਾਇਦ ਉਹਨਾਂ ਨੂੰ ਲੱਗਦਾ ਸੀ ਕਿ ਜੇ ਸੂਦ ਪਰਿਵਾਰ ਆ ਗਿਆ, ਸ਼ਾਇਦ ਜਿਹੜੀ ਇਮਾਨਦਾਰੀ ਹੈ ਹੋਰ ਵੱਧ ਜੂਗੀ, ਜਿਹੜੇ ਲੋਕਾਂ ਨਾਲ ਧੱਕੇਸ਼ਾਹੀ ਹੁੰਦੀ ਹੈ ਸ਼ਾਇਦ ਨਹੀਂ ਹੋਊਗੀ।
ਕਹਿ ਸਕਦੇ ਕਾਂਗਰਸ ਦੋ ਫਾੜ ਹੋ ਚੁੱਕੀ ਹੈ ਮੋਗਾ ਦੇ ਵਿੱਚ?
ਨਹੀਂ, ਬਿਲਕੁਲ ਨਹੀਂ ਜੀ, ਮੋਗਾ ਇੱਥੇ ਬੈਠਾ ਉਹ ਤਾਂ ਨਿਹਾਲ ਸਿੰਘ ਵਾਲੇ ਤੋਂ ਹੈ ਜੀ, ਮੋਗੇ ਦੇ ਤਾਂ ਹੈ ਹੀ ਨਹੀਂ ਹੈ। ਨਿਹਾਲ ਸਿੰਘ ਵਾਲੇ ਦੇ ਹੈਗੇ ਆ ਉਹ, ਉਹਨਾਂ ਨੂੰ ਪਤਾ ਨੂੰ ਕੋਈ ਚੰਡੀਗੜ੍ਹ ਤੋਂ ਸੁਨੇਹਾ ਵੀ ਨਹੀਂ ਲੱਗਿਆ ਕਿ 21 ਤਰੀਕ ਦੀ ਰੈਲੀ ਹੈ।
ਰਾਜਾ ਵੜਿੰਗ ਸਾਡੇ ਬਹੁਤ ਸਤਿਕਾਰਯੋਗ ਹੈ, ਬਾਜਵਾ ਜੀ ਸਾਡੇ ਬਹੁਤ ਸਤਿਕਾਰਯੋਗ ਹੈ। ਈਵਨ ਰੈਲੀ ਦਾ ਉਹਨਾਂ ਨੂੰ ਵੀ ਨਹੀਂ ਸੁਨੇਹਾ ਲੱਗਿਆ ਕਿ 21 ਤਰੀਕ ਨੂੰ ਮੋਗੇ ਰੈਲੀ ਹੈ। ਬਿਲਕੁਲ।
ਕੀ ਲੱਗਦਾ ਤੁਹਾਨੂੰ?
ਕਾਂਗਰਸ ਨੂੰ ਜਿਹੜੇ ਪਿਆਰ ਕਰਦੇ ਆ, ਉਹ ਜ਼ਰੂਰ ਕਾਂਗਰਸ ਨਾਲ ਖੜ੍ਹੇ, ਲੇਕਿਨ ਜਿਹੜੇ ਕਾਂਗਰਸ ਨੂੰ ਇਲੈਕਸ਼ਨਾਂ ਦੇ ਟਾਈਮ ਤੇ ਵੋਟਾਂ ਨਹੀਂ ਪਵਾਉਂਦੇ, ਜਿਹੜੇ ਪੂਰੀ ਬਰਖਲਾਫੀਅਤ ਕਰਦੇ ਹੈ, ਮੈਨੂੰ ਲੱਗਦਾ ਕਿ ਲੋਕ ਉਹਨਾਂ ਨਾਲ ਕਦੀ ਵੀ ਨਹੀਂ ਚੱਲਣਗੇ।
ਲੱਗ ਨਹੀਂ ਰਿਹਾ ਇਸ ਚੀਜ਼ ਦਾ ਕਾਂਗਰਸ ਨੂੰ ਨੁਕਸਾਨ ਹੋਏਗਾ?
ਮੈਨੂੰ ਲੱਗਦਾ ਕਿ ਅਨੁਸ਼ਾਸਨ ਦੀ ਜ਼ਰੂਰਤ ਹੈਗੀ। ਹਾਈ ਕਮਾਂਡ ਜ਼ਰੂਰ ਐਕਸ਼ਨ ਲਊਗੀ ਜਿਹੜੇ ਇਸ ਤਰ੍ਹਾਂ ਦੇ ਡਿਵੀਜ਼ਨ ਕਰ ਰਹੀ ਹੈ ਕਾਂਗਰਸ ਦੇ ਵਿੱਚ, ਇਸ ਤਰ੍ਹਾਂ ਦੀ ਕਨਫਿਊਜ਼ਨ ਕ੍ਰੀਏਟ ਕਰ ਰਹੀ ਹੈ ਕਾਂਗਰਸ ਦੇ ਵਿੱਚ। ਟਾਈਮ ਆ ਗਿਆ ਕਿ ਹੁਣ ਡਿਸਪਲਿਨ ਦੇ ਵਿੱਚ ਹਰ ਕਿਸੇ ਨੂੰ ਆਉਣਾ ਪਊਗਾ। ਜਿਹੜਾ ਗਲਤ ਸਟੈਪ ਲੈਂਦਾ ਹੈ ਜਾਂ ਕੁਛ ਵੀ, ਜੇ ਕੋਈ ਅੱਛਾ ਕਿਸੇ ਨੂੰ ਜੇ ਮਿਲਦਾ ਪ੍ਰਧਾਨ, ਜੇ ਉਹਦੇ ਅਗੇਂਸਟ ਕੋਈ ਵੀ ਵਰਕਿੰਗ ਹੁੰਦੀ ਹੈ, ਹਾਈ ਕਮਾਂਡ ਜ਼ਰੂਰ ਉਹਨਾਂ ਦੇ ਅਗੇਂਸਟ ਐਕਸ਼ਨ ਲਊਗੀ।
ਕਾਰਵਾਈ ਕਿਸ ਤੇ ਹੋਣੀ ਚਾਹੀਦੀ ਹੈ ਮੈਮ, ਨਵਜੋਤ ਸਿੰਘ ਸਿੱਧੂ ਹੋਰਾਂ ਤੇ ਜਾਂ ਜੋ ਰੈਲੀ ਕਰਵਾ ਰਹੇ ਆ?
ਦੇਖੋ, ਮੈਂ ਇਸ ਬਾਰੇ ਕੁਛ ਨਹੀਂ ਕਹੂੰਗੀ ਕਿਉਂਕਿ ਇਹ ਹਾਈ ਕਮਾਂਡ ਦਾ ਫੈਸਲਾ ਹੈ। ਸਿੱਧੂ ਸਾਹਿਬ ਬਹੁਤ ਸਤਿਕਾਰਯੋਗ ਹੈ, ਉਹਨਾਂ ਨੇ ਮੈਨੂੰ ਆ ਕੇ ਘਰੇ ਟਿਕਟ ਦਿੱਤੀ। I really respect ਹਿਮ, ਲੇਕਿਨ ਜਿਨ੍ਹਾਂ ਨੇ ਰੈਲੀ ਰੱਖੀ ਹੈ, ਮੈਂ ਜ਼ਰੂਰ ਉਹਨਾਂ ਬਾਰੇ ਕਹੂੰਗੀ ਕਿ ਉਹ ਆਪਣੇ ਆਪ ਨੂੰ ਕਾਂਗਰਸ ਦੇ ਦਾ ਕਹਿੰਦੇ ਆ, ਲੇਕਿਨ ਉਹ ਕਾਂਗਰਸੀ ਬਿਲਕੁਲ ਵੀ ਨਹੀਂ ਹੈ।
ਤੁਹਾਡੀ ਹਾਈ ਕਮਾਂਡ ਨਾਲ ਕੋਈ ਗੱਲ ਹੋਈ ਇਸ ਰੈਲੀ ਨੂੰ ਲੈ ਕੇ?
ਬਿਲਕੁਲ, ਹਾਈ ਕਮਾਂਡ ਐਕਸ਼ਨ ਲੈ ਰਹੀ ਹੈ, ਕੋਸ਼ਿਸ਼ ਕਰ ਰਹੀ ਹੈ ਕਿ ਉਹ ਜਲਦੀ ਤੋਂ ਜਲਦੀ ਅੱਛੇ ਸਟੈਪਸ ਲੈ ਸਕਣ, ਲੇਕਿਨ ਮੈਂ ਇਹੀ ਕਹੂੰਗੀ ਆਪਣੇ ਵਰਕਰਸ ਨੂੰ ਕਿ ਉਹ ਕਨਫਿਊਜ਼ ਬਿਲਕੁਲ ਨਾ ਹੋਣ, ਕਿਉਂਕਿ ਜਿਹੜੀ ਇਹ ਰੈਲੀ ਹੈਗੀ ਹੈ, ਕਾਂਗਰਸ ਦਾ ਨਾਮ ਲੈ ਕੇ ਰੱਖ ਰਹੇ, ਕਿਉਂਕਿ ਜਿਹੜੇ ਆਰਗੇਨਾਈਜ਼ਰਸ ਹੈਗੇ ਉਹ ਖੁਦ ਹੀ ਕਾਂਗਰਸੀ ਨਹੀਂ
ਚਾਹੀਦਾ ਸੀ ਜਾਂ ਸਿੱਧੂ ਸਾਹਿਬ ਇੱਥੇ ਆ ਰਹੇ ਨੇ ਜੀ?
ਹੈ। ਫਿਲਹਾਲ ਤਾਂ ਹਜੇ ਆਇਆ ਨਹੀਂ ਔਰ ਦੇਖੋ, ਕੁਛ ਪਤਾ ਨਹੀਂ ਹੈ, ਲੇਕਿਨ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦੀ ਚੀਜ਼ਾਂ ਜ਼ਰੂਰ ਰੋਕਣੀਆਂ ਚਾਹੀਦੀਆਂ ਤਾਂ ਕਿ ਪ੍ਰੋਬਲਮ ਨਾ ਆਵੇ। ਔਰ ਮੈਨੂੰ ਯਕੀਨ ਹੈ ਹਾਈ ਕਮਾਂਡ 'ਤੇ ਕਿ ਜਿਹੜੇ ਇਸ ਤਰ੍ਹਾਂ ਦੇ ਡਿਵੀਜ਼ਨ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦੇ ਆ ਸਾਡੀ ਪਾਰਟੀ ਦੇ ਲਈ, ਉਹਨਾਂ ਦੇ ਅਗੇਂਸਟ ਜ਼ਰੂਰ ਸਟੈਪ ਚੁੱਕਿਆ ਜਾਊਗਾ।
ਰੈਲੀ ਨੂੰ ਲੈ ਕੇ ਤੁਹਾਡਾ ਕੀ?
ਸ਼ਾਮ ਤੱਕ ਜੇ ਸ਼ਾਮ ਤੱਕ।
ਦੇਖੋ, ਸਾਡੇ ਜ਼ਿਲ੍ਹਾ ਪ੍ਰਧਾਨ ਬਿਲਕੁਲ ਅੱਗੇ ਸਟੇਟਮੈਂਟ ਦੇ ਚੁੱਕੇ ਆ ਵੀ ਉਹਨਾਂ ਦਾ ਕੋਈ ਕੰਸਰਨ ਨਹੀਂ ਹੈਗਾ ਇਸ ਰੈਲੀ ਦੇ ਨਾਲ। ਜਿੱਥੇ ਤੱਕ ਗੱਲ ਕਰਦੇ ਆ, ਸਾਡੇ ਸਾਰੇ ਕਾਂਗਰਸੀ ਵੀ ਇੱਥੇ ਬੈਠੇ ਨੇ, ਸਾਡੇ ਸਾਬਕਾ ਪ੍ਰਧਾਨ ਜੀ ਬੈਠੇ ਨੇ, ਗੁਰਬਚਨ ਅੰਕਲ ਬੈਠੇ ਨੇ, ਬੀਬੀ ਜਗਦਰਸ਼ਨ ਕੌਰ ਬੈਠੇ ਨੇ, ਸਾਬਕਾ ਚੇਅਰਮੈਨ ਬਾਂਸਲ ਸਾਹਿਬ ਬੈਠੇ ਨੇ, ਇੰਦਰਜੀਤ ਬਿਰਚਕ ਜੀ ਬੈਠੇ ਨੇ, ਹਲਕਾ ਬਾਘਾ ਪੁਰਾਣਾ ਤੋਂ ਕਾਲੇ ਕੀ ਬੈਠੇ ਨੇ, ਮੇਰਾ ਵੀਰ ਪਰਮਿੰਦਰ ਡਿੰਪਲ, ਮਨਜੀਤ ਮਾਨ, ਸਾਰੇ ਇੱਥੇ ਬੈਠੇ ਨੇ। ਔਰ ਸਾਡਾ ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਇਹ ਮਕਸਦ ਹੈ ਵੀ ਜੋ 21 ਨੂੰ ਰੈਲੀ ਹੋ ਰਹੀ ਹੈ, ਪਹਿਲਾਂ ਤਾਂ ਸਾਨੂੰ ਕਿਸੇ ਨੂੰ ਕੋਈ ਇਨਵੀਟੇਸ਼ਨ ਨਹੀਂ ਹੈਗਾ। ਦੂਸਰੀ ਗੱਲ, ਇਹ ਜਾ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ ਵੀ ਉੱਥੇ ਰਾਜਾ ਵੜਿੰਗ ਆ ਰਿਹਾ ਜੀ, ਉੱਥੇ ਮਾਲਵਿਕਾ ਇਕੱਠ ਕਰਕੇ ਆ ਰਹੇ ਆ ਜੀ, ਉੱਥੇ ਪਰਮਪਾਲ ਆ ਰਿਹਾ ਜੀ, ਸਿਰਫ ਇਕੱਠ ਕਰਨ ਨੂੰ। ਔਰ ਮੈਂ ਸਿੱਧੂ ਸਾਹਿਬ ਦੀ ਜਿਹੜੀ ਸਟੇਟਮੈਂਟ ਸੀਗੀ ਵੀ ਮੈਂ ਰੁੱਸੇ ਹੋਏ ਮਨਾਉਣ ਜਾਣੇ ਆ ਲੋਕ, ਰੁੱਸੇ ਹੋਏ ਕੌਣ ਨੇ ਇਹ? ਜਿਹੜੇ ਚਾਰ ਵਾਰੀ ਐਮਐਲਏ ਦੀ ਟਿਕਟ ਲੱਗੇ ਪਰ ਹਾਰ ਗਏ, ਚਾਰ ਵਾਰੀ ਜ਼ਿਲ੍ਹਾ ਪ੍ਰਧਾਨ ਰਹੇ ਨੇ ਰੁੱਸੇ ਹੋਏ, ਸਰਕਾਰ 'ਚ ਇਹਨਾਂ ਨੇ ਚੰਮਦੀਆਂ ਚਲਾਈਆਂ, ਜ਼ਿਲ੍ਹਾ ਪ੍ਰਧਾਨ ਰਹੇ ਨੇ ਸਰਕਾਰ 'ਚ, ਇਹ ਕੀ ਇਹ ਰੁੱਸੇ ਹੋਏ ਨੇ? ਤੁਸੀਂ ਇਹਨਾਂ ਨੂੰ ਸਵਾਲ ਨਹੀਂ ਕੀਤਾ ਵੀ ਇਹ ਰੁੱਸੇ ਹੋਏ ਵਰਕਰਾਂ ਦੇ ਪਿੱਛੇ ਆ ਰਹੇ ਆ ਨਵਜੋਤ ਸਿੰਘ ਸਿੱਧੂ? ਅਸੀਂ ਬਿਲਕੁਲ ਨਹੀਂ ਇਸ ਰੈਲੀ 'ਚ ਜਾਵਾਂਗੇ। ਜੋ ਆਰਡਰ ਸਾਨੂੰ ਹਾਈ ਕਮਾਂਡ ਕਰੂਗੀ, ਅਸੀਂ ਉਹਦੇ ਅਕੋਰਡਿੰਗਲੀ ਜਾਵਾਂਗੇ। ਅਸੀਂ ਇਹਦਾ ਵਿਰੋਧ ਕਰਦੇ ਹਾਂ, ਬਾਈਕਾਟ ਕਰਦੇ ਹਾਂ ਇਸ ਰੈਲੀ ਦਾ।
ਵੀਰ ਜੀ, ਅੱਜ ਦੀ ਪ੍ਰੈਸ ਕਾਨਫਰੰਸ ਦਾ ਜਿਹੜਾ ਮੰਤਵ ਆ, ਉਹ ਕੇਵਲ ਤੇ ਕੇਵਲ ਇੰਨਾ ਹੀ ਆ ਕਿ ਸਰਦਾਰ ਨਵਜੋਤ ਸਿੰਘ ਸਿੱਧੂ ਜਿਹੜੇ ਸਾਬਕਾ ਐਮਪੀ ਨੇ, ਪੰਜਾਬ ਦੇ ਸਾਬਕਾ ਵਜ਼ੀਰ ਨੇ ਤੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸਾਬਕਾ ਪ੍ਰਧਾਨ ਨੇ। ਬੜੇ ਲੰਬੇ ਸਮੇਂ ਤੋਂ ਲੋਕਾਂ ਦੀ, ਇਸ ਖਿੱਤੇ ਦੇ ਰਹਿਣ ਵਾਲੇ ਜਿਹੜੇ ਲੋਕ ਨੇ, ਉਹਨਾਂ ਦੀ ਮੰਗ ਸੀ ਕਿ ਸਿੱਧੂ ਸਾਹਿਬ ਆਪਦੀ ਵਾਈਫ ਦੀ ਬਿਮਾਰੀ ਕਰਕੇ ਪਿਛਲੇ ਲੰਬੇ ਸਮੇਂ ਤੋਂ ਇੱਥੇ ਆ ਨਹੀਂ ਸੀ ਸਕੇ। ਕਰਤਾਰਪੁਰ ਦਾ ਲਾਂਘਾ ਖੁਲ੍ਹਾਉਣ 'ਚ ਉਹਨਾਂ ਦਾ ਬਹੁਤ ਵੱਡਾ ਰੋਲ ਸੀ, ਇਸ ਕਰਕੇ ਲੋਕ ਚਾਹੁੰਦੇ ਸੀ ਕਿ ਉਹ ਇੱਥੇ ਆਉਣ। ਉਹਨਾਂ ਦੀ ਰੈਲੀ ਰੱਖੀ ਗਈ ਹੈ 21 ਤਰੀਕ ਨੂੰ 11 ਤੋਂ 2 ਵਜੇ ਤੱਕ ਦਾ ਫੰਕਸ਼ਨ, ਪ੍ਰਾਈਮ ਫਾਰਮ, ਬੁੱਘੀਪੁਰਾ ਚੌਂਕ, ਅੰਮ੍ਰਿਤਸਰ ਰੋਡ, ਮੋਗਾ ਵਿਖੇ। ਤੇ ਅੱਜ ਤੁਹਾਨੂੰ ਬੇਨਤੀ ਕਰਨ ਲਈ ਆਏ ਹਾਂ ਕਿ ਤੁਸੀਂ ਸਾਰਿਆਂ ਨੇ ਉਸ ਦਿਨ ਸਾਡੀ ਕਵਰੇਜ ਦੇਣੀ ਹੈ, ਸਿੱਧੂ ਸਾਹਿਬ ਦੇ ਵਿਚਾਰ ਸੁਣਨੇ ਆ, ਜਿਹੜੀ ਕਾਂਗਰਸ ਪਾਰਟੀ ਦੇ ਝੰਡੇ ਥੱਲੇ ਹੋ ਰਹੀ ਹੈ, ਕਾਂਗਰਸ ਪਾਰਟੀ ਦੀਆਂ ਨੀਤੀਆਂ ਨੂੰ ਪ੍ਰਫੁੱਲਤ ਕਰਨ ਲਈ ਹੋ ਰਹੀ ਹੈ ਔਰ ਮੌਜੂਦਾ ਹਕੂਮਤ ਦੀ ਜਿਹੜੀਆਂ ਨਲਾਇਕੀਆਂ ਤੇ ਨਾਕਾਮਯਾਬੀਆਂ ਨੇ, ਜਿਹੜੇ ਝੂਠੇ ਲਾਰੇ ਲਾ ਕੇ ਹਕੂਮਤ ਬਣਾਈ ਸੀ, ਉਹਨਾਂ ਨੂੰ ਲੋਕਾਂ ਦੇ ਸਨਮੁਖ ਖੜ੍ਹ ਕੇ ਉਜਾਗਰ ਕਰਨ ਦੀ ਗੱਲ ਹੈ ਤੇ ਆਉਣ ਵਾਲੀ ਪਾਰਲੀਮੈਂਟ ਦੀ ਤਿਆਰੀ ਕਰਨ ਦਾ ਮੇਨ ਮੁੱਦਾ ਜਿਹੜਾ ਇਸ ਲਈ ਆ ਰਹੇ ਨੇ।
ਸਰ, ਲੋਕਲ ਲੀਡਰਸ਼ਿਪ ਜਿਹੜੀ ਹੈ ਸ਼ਾਮਲ ਹੋਏਗੀ ਰੈਲੀ ਦੇ ਵਿੱਚ?
ਹਾਂਜੀ,
ਲੋਕਲ ਲੀਡਰਸ਼ਿਪ ਜਿਹੜੀ ਕਾਂਗਰਸ ਦੀ ਹੈ ਸ਼ਾਮਲ ਹੋਏਗੀ ਰੈਲੀ ਦੇ ਵਿੱਚ?
ਸਿੱਧੂ ਸਾਹਿਬ ਨੇ ਵੀ ਜਿਹੜਾ ਆਪਦੀ ਫੇਸਬੁੱਕ ਤੇ ਬੇਨਤੀ ਕੀਤੀ ਸੀ, ਅਸੀਂ ਵੀ ਜਿਹੜੀ ਕੀਤੀ ਸੀ, ਅਸੀਂ ਸਾਰਿਆਂ ਨੂੰ ਕੀਤਾ ਔਰ ਤੁਸੀਂ ਇਹ ਦੇਖ ਲਓ, ਆਹ ਸਾਰੀ ਕਾਂਗਰਸ ਹੀ ਬੈਠੀ ਹੈ, ਇਹ ਸਾਰੇ ਸ਼ਾਮਲ ਹੋਣ।
कांग्रेस के जो
ਜ਼ਿਲ੍ਹਾ ਪ੍ਰਧਾਨ
ਕਾਂਗਰਸ ਨੇ ਇਸ ਰੈਲੀ ਤੋਂ
ਇਕੱਲੇ ਇਕੱਲੇ ਜੀ, ਇਕੱਲੇ ਇਕੱਲੇ
ਨਾਲ ਗੱਲ ਹੋਈ?
ਕਾਂਗਰਸ ਇਸ ਰੈਲੀ ਦਾ ਬਾਈਕਾਟ ਕਰ ਚੁੱਕੀ ਹੈ।
ਇਕੱਲੇ। ਹਾਂਜੀ,
ਕਾਂਗਰਸ ਪਾਰਟੀ ਕਹਿ ਰਹੀ ਹੈ ਕਿ ਅਸੀਂ ਇਸ ਰੈਲੀ ਦਾ ਬਾਈਕਾਟ ਕੀਤਾ, ਸਾਡਾ ਇਸ ਰੈਲੀ ਦਾ ਕੋਈ ਲੈਣਾ ਦੇਣਾ ਨਹੀਂ।
ਤੁਸੀਂ ਬਾਈ ਜੀ 21 ਤਰੀਕ ਨੂੰ ਆਉਣਾ ਹੈ। 21 ਤਰੀਕ ਨੂੰ ਆ ਕੇ ਤੁਸੀਂ ਦੇਖਣਾ ਕਿ ਕਿੰਨੇ ਕੁ ਕਾਂਗਰਸੀ ਉੱਥੇ ਆਏ ਆ। ਹਰ ਪਿੰਡ ਦਾ ਸਰਪੰਚ, ਹਰ ਪਿੰਡ ਦਾ ਪੰਚਾਇਤ ਮੈਂਬਰ, ਨੰਬਰਦਾਰ, ਸਮੁੱਚੇ ਜ਼ਿਲ੍ਹੇ ਚੋਂ ਕਾਂਗਰਸ ਪਾਰਟੀ ਨੂੰ ਪਿਆਰ ਕਰਨ ਵਾਲੇ ਲੋਕ ਸਾਰੇ ਉੱਥੇ ਹੋਣਗੇ, ਤੁਹਾਡੇ ਸਾਹਮਣੇ ਉਜਾਗਰ ਹੋ ਜੂ ਗੱਲ।
ਜ਼ਿਲ੍ਹਾ ਪ੍ਰਧਾਨ ਨਾਲ ਸਰ ਗੱਲ ਹੋਈ, ਕਿੰਨੇ ਕੁ ਵਰਕਰ ਆਣਗੇ, ਜ਼ਿਲ੍ਹਾ ਪ੍ਰਧਾਨ ਪਹੁੰਚਣਗੇ?
ਅਸੀਂ ਤਾਂ ਜ਼ਿਲ੍ਹਾ ਪ੍ਰਧਾਨ ਨੂੰ ਵੀ ਸੱਦਿਆ ਹੀ, ਜ਼ਰੂਰ ਪਹੁੰਚਣਗੇ।
ਕਈ ਕਈ ਕਾਂਗਰਸੀ ਜਿਹੜੇ ਕਾਰਜਕਰਤਾ ਉਹ ਕਹਿ ਰਹੇ ਆ ਸਾਨੂੰ ਹਾਈ ਕਮਾਂਡ ਤੋਂ ਕੋਈ ਇਸ ਤਰ੍ਹਾਂ ਦੀ ਰੈਲੀ ਦਾ ਕੋਈ ਮੈਸੇਜ ਨਹੀਂ ਆਇਆ।
ਹਾਈ ਕਮਾਂਡ ਦਾ ਬਾਈ ਜੀ ਹੁਕਮ ਸਾਨੂੰ ਵੀ ਨਹੀਂ ਕੋਈ ਆਇਆ। ਅਸੀਂ ਕਾਂਗਰਸ ਨੂੰ ਪਿਆਰ ਕਰਨ ਵਾਲੇ ਲੋਕ ਇਕੱਠੇ ਹੋ ਕੇ ਇਹਨੂੰ ਆਰਗੇਨਾਈਜ਼ ਵੀ ਕਰ ਰਹੇ ਹਾਂ, ਸਿੱਧੂ ਸਾਹਿਬ ਨੂੰ welcome ਵੀ ਕਰ ਰਹੇ ਹਾਂ ਤੇ ਸਿੱਧੂ ਸਾਹਿਬ ਦੇ ਨਾਲ ਹੋਰ ਵੀ ਕਾਂਗਰਸ ਦੇ ਬਹੁਤ ਸਰਕਰਦਾ ਆਗੂ ਜਿਹੜੇ ਵੱਡੇ ਲੀਡਰ ਨੇ ਉਹ ਵੀ ਆਉਣਗੇ।
ਇਹ ਸਰ
ये सिद्धू साहब के साथ मोगा का प्यार ये कैसा है? 100 करोड़ अनाउंस करके गए थे जब मंत्री थे, आज तक फूटी कौड़ी नहीं मिली।
सिद्धू साहब उसके बाद मंत्री रहे ही नहीं।
नहीं, उस समय की काफी बात तक रहे थे, वो तो बाद में नहीं रहे।
वो क्यों नहीं दी वो तो सिद्धू साहब बता सकते हैं, वो आएंगे परसों, ਆਪਾਂ ਉਹਨਾਂ ਨੂੰ ਪੁੱਛ ਲਾਂਗੇ।
ਸਿੱਧੂ ਸਾਹਿਬ,
जिस
ਜਿਹੜੀ ਅੱਜ ਦੀ ਸਾਡੇ ਮੁੱਦੇ ਵਾਲੀ ਗੱਲ ਆ ਉਹ ਸਾਨੂੰ ਦੱਸੋ।
समय आपका कार्यक्रम चल रहा
ਐਮਐਲਏ ਸਾਹਿਬ,
ਹਾਂਜੀ,
होगा।
ਕੀ ਲੱਗਦਾ ਨਹੀਂ ਕਿ ਕਾਂਗਰਸ ਜਿਹੜੀ ਹੈ ਦੋ ਧੜਿਆਂ 'ਚ ਵੰਡ ਚੁੱਕੀ ਹੈ? ਇਸ ਤੋਂ ਬਾਅਦ ਵੀ ਇੱਕ ਪ੍ਰੈਸ ਕਾਨਫਰੰਸ ਜਿਹੜੀ ਹੈ ਕਾਕਾ ਲੋਹਗੜ੍ਹ, ਮਾਲਵਿਕਾ ਸੂਦ ਹੋਰਾਂ ਵੱਲੋਂ ਰੱਖੀ ਗਈ ਹੈ ਸਰ।
ਤੁਸੀਂ ਉੱਥੇ ਵੀ ਜਾ ਕੇ ਦੇਖ ਲਓ ਜੀ ਕਿ ਕੌਣ ਆਊਗਾ। ਸਾਨੂੰ ਤਾਂ ਬਿਲਕੁਲ ਨਹੀਂ ਲੱਗਦਾ ਵੀ ਦੋ ਧੜਿਆਂ 'ਚ ਵੰਡੀ ਗਈ। ਅਸੀਂ ਤਾਂ ਕਾਂਗਰਸ ਦੀ ਮਜ਼ਬੂਤੀ ਲਈ ਕੰਮ ਕਰਦੇ ਹਾਂ, ਕਾਂਗਰਸ ਦੇ ਝੰਡੇ ਥੱਲੇ ਰੈਲੀ ਹੋਏਗੀ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਉਹ ਪਰਸੋਂ ਸੰਡੇ ਨੂੰ, ਐਤਵਾਰ ਨੂੰ 11 ਤੋਂ 2 ਦਰਸ਼ਨ ਦੇਣੇ ਆ, ਤੁਸੀਂ ਉੱਥੇ ਕਵਰੇਜ ਵੀ ਕਰਨੀ ਹੈ, ਤੁਹਾਨੂੰ ਪਤਾ ਲੱਗ ਜੂ ਵੀ ਕਿੰਨੀ ਕਾਂਗਰਸ ਆਉਂਦੀ ਹੈ।
ਲੱਗ ਨਹੀਂ ਰਿਹਾ ਕਿ ਕਾਰਜਕਰਤਾ ਦੁਚਿੱਤੀ ਦੇ ਵਿੱਚ ਨੇ।
ਜੇ ਕਾਂਗਰਸ ਨਹੀਂ ਆਊਗੀ, ਅਸੀਂ ਕਾਂਗਰਸ 'ਚ ਆ ਨਾ, ਤੇ ਜੇ ਕਾਂਗਰਸ ਨਾ ਆਊਗੀ ਤਾਂ ਅਸੀਂ ਰੈਲੀ ਕਿਹਦੇ ਨਾਲ ਕਰਾਂਗੇ?
नहीं, उसी दिन शहर में एक बहुत बड़ी रथ यात्रा निकलने वाली है, क्या आपको लगता नहीं है कि उस बीच में ठीक है रैली का समय?
नहीं, वो जब तक यात्रा का काम शुरू होना उस वक्त तक हम भी उनमें ज्वाइन कर लेंगे।
सर, यात्रा और रैली का सेम टाइम है, दोनों का 11 से तो सेम टाइम है।
सेम टाइम जो करेंगे, शाम को 5-6 बजे तक खत्म होना है।
यात्रा 6 तक खत्म होगी ना, तो हम भी उसमें शामिल हो जाएंगे। हम तो 1-1:30 बजे ख़त्म कर देंगे।
ਸਰ, ਹਲਕਾ ਇੰਚਾਰਜ ਕਹਿ ਰਹੀ ਹੈ ਕਿ ਵੀ ਪਾਰਟੀ ਤੋਂ ਬਾਹਰਲੇ ਬੰਦੇ ਰੈਲੀ ਕਰ ਰਹੇ ਆ।
ਹਲਕਾ ਇੰਚਾਰਜ ਦਾ ਕਨਸੈਪਟ ਹੀ ਹੈ ਨਹੀਂ ਕਾਂਗਰਸ।
ਤੁਸੀਂ ਦੱਸੋ, ਅਸੀਂ ਤੁਹਾਡੇ ਸਾਹਮਣੇ ਬੈਠੇ ਹਾਂ। ਕਾਂਗਰਸ ਪਾਰਟੀ ਦੇ ਵਿੱਚ ਕੋਈ ਹਲਕਾ ਇੰਚਾਰਜ ਦੀ ਪੋਸਟ ਨਹੀਂ।
ਕਾਂਗਰਸ ਦਾ ਸੰਵਿਧਾਨ ਦੇਖ ਲਓ।
ਕਾਂਗਰਸ ਦਾ ਸੰਵਿਧਾਨ ਦੇਖ ਲਓ, ਕਾਂਗਰਸ ਦੀਆਂ ਨੀਤੀਆਂ ਪੜ੍ਹ ਲਓ ਕਿ ਕਾਂਗਰਸ ਦੇ ਵਿੱਚ ਕੋਈ ਹਲਕਾ ਇੰਚਾਰਜ ਨਹੀਂ ਹੁੰਦਾ। ਤੁਸੀਂ ਦੱਸੋ, ਅਸੀਂ ਜਿਹੜੇ ਇੱਥੇ ਸਾਰੇ ਬੈਠੇ ਅਸੀਂ ਕਾਂਗਰਸੀ ਨਹੀਂ? ਤੇ ਅਸੀਂ ਰੈਲੀ ਕਰ ਰਹੇ ਹਾਂ, ਆਰਗੇਨਾਈਜ਼ ਕਰ ਰਹੇ ਹਾਂ, ਤੇ ਕਾਂਗਰਸ ਹੀ ਆਰਗੇਨਾਈਜ਼ ਕਰ ਰਹੀ ਹੈ।
ਹੋਰ ਕਿਹੜੀ ਲੀਡਰਸ਼ਿਪ ਆ ਰਹੀ ਹੈ ਜੀ ਇਸ ਤੋਂ ਇਲਾਵਾ, ਸਿੱਧੂ ਸਾਹਿਬ ਤੋਂ ਇਲਾਵਾ ਕਿਹੜੇ ਕਿਹੜੇ ਲੀਡਰ ਆ ਰਹੇ ਨੇ? ਪੰਜਾਬ ਪ੍ਰਧਾਨ ਆ ਰਹੇ ਨੇ ਜਾਂ ਕੁਝ ਹੋਰ ਆ ਰਹੇ ਨੇ?
ਜਿਨ੍ਹਾਂ ਨੂੰ ਅਸੀਂ ਸੱਦਾ ਦਿੱਤਾ ਹੈ ਉਹ ਤਕਰੀਬਨ ਸਾਰਿਆਂ ਨੂੰ ਦਿੱਤਾ, ਸਮੁੱਚੀ ਕਾਂਗਰਸ ਨੂੰ। ਹੁਣ ਉਹਦੇ 'ਚ ਕੌਣ ਆਉਂਦਾ ਇਹ ਸਮਾਂ ਹੀ ਦੱਸੇਗਾ।
ਦੇਖੋ ਭਾਈ ਸਾਹਿਬ, 21 ਤਰੀਕ ਨੂੰ, 21 ਜਨਵਰੀ ਨੂੰ ਕਾਂਗਰਸ ਦੇ ਝੰਡੇ ਥੱਲੇ ਰੈਲੀ ਹੋ ਰਹੀ ਹੈ। ਜਿਹੜੇ ਕਾਂਗਰਸ ਦੇ ਸਾਬਕਾ ਪ੍ਰਧਾਨ ਨੇ ਸੂਬੇ ਦੇ ਸਰਦਾਰ ਨਵਜੋਤ ਸਿੰਘ ਸਿੱਧੂ, ਉਹ ਸ਼ਮੂਲੀਅਤ ਕਰ ਰਹੇ ਉਹਦੇ 'ਚ। ਉਹਨਾਂ ਨਾਲ ਹੋਰ ਵੀ ਕਈ ਸੀਨੀਅਰ ਆਗੂਆਂ ਦੇ ਆਉਣ ਦੀ ਉਮੀਦ ਹੈ ਜਿਹੜੇ ਕਿ ਉਹਨਾਂ ਦੇ ਨਾਲ ਆਉਣਗੇ। ਔਰ ਦੂਸਰੀ ਗੱਲ ਰਹੀ ਹਲਕਾ ਇੰਚਾਰਜ ਦੀ, ਇਹ ਕੋਈ ਮੈਂ ਵਿਅਕਤੀਗਤ ਤੌਰ ਤੇ ਨਹੀਂ ਕਹਿੰਦਾ, ਕੋਈ ਮੇਰੀ ਬਣਾਈ ਹੋਈ ਗੱਲ ਨਹੀਂ ਗੀ। ਤੁਸੀਂ ਕਾਂਗਰਸ ਦਾ ਸੰਵਿਧਾਨ ਪੜ੍ਹ ਕੇ ਦੇਖ ਸਕਦੇ ਹੋ, ਇੰਟਰਨੈਟ ਤੇ ਤੁਹਾਨੂੰ ਮਿਲ ਜੂਗਾ, ਉਹਦੀ PDF file download ਕਰ ਲਓ। ਕਾਂਗਰਸ ਦੇ ਸੰਵਿਧਾਨ ਦੇ ਵਿੱਚ ਕਿਤੇ ਵੀ ਹਲਕਾ ਇੰਚਾਰਜ ਦੀ ਕੋਈ ਪੋਸਟ ਨਹੀਂ ਹੁੰਦੀ। ਔਰ ਜਿਹੜਾ ਬੰਦਾ ਕਾਂਗਰਸ ਨੂੰ ਪਿਆਰ ਕਰਦਾ, ਕਾਂਗਰਸ ਨਾਲ ਜੁੜਿਆ, ਇਹ ਸਾਡੇ ਪ੍ਰਧਾਨ ਸਾਹਿਬ ਤੇ ਕਾਂਗਰਸ ਦੇ ਹੋਰ ਆਲਾ ਆਗੂ ਵੀ ਕਹਿ ਚੁੱਕੇ ਆ ਵੀ ਕਾਂਗਰਸ ਦੀ ਮਜ਼ਬੂਤੀ ਵਾਸਤੇ ਕੋਈ ਵੀ ਇਕੱਠ ਕਰ ਸਕਦਾ, ਕੋਈ ਵੀ ਕੰਮ ਕਰ ਸਕਦਾ ਤੇ ਕੋਈ ਵੀ ਰੈਲੀ ਕਰ ਸਕਦਾ। ਇਸ ਗੱਲ ਤੇ ਉਹ ਬਹੁਤ ਸਪਸ਼ਟ ਬਿਆਨ ਦੇ ਚੁੱਕੇ ਨੇ। ਔਰ ਜਿੱਥੋਂ ਤੱਕ ਇਸ ਤੋਂ ਇਲਾਵਾ ਗੱਲ ਹੈ, ਸਾਨੂੰ ਕਾਂਗਰਸ ਦੇ ਦਫ਼ਤਰੋਂ, ਹਾਈ ਕਮਾਂਡ ਤੋਂ, ਦਿੱਲੀਓਂ ਜਾਂ ਚੰਡੀਗੜ੍ਹੋਂ ਕੋਈ ਐਸਾ ਮੈਸੇਜ ਨਹੀਂ ਲੱਗਿਆ ਵੀ ਤੁਸੀਂ ਕਾਂਗਰਸ ਦੀ ਚੜ੍ਹਦੀ ਕਲਾ ਵਾਸਤੇ ਜਾਂ ਕਾਂਗਰਸ ਦੀ ਮਜ਼ਬੂਤੀ ਵਾਸਤੇ ਕੋਈ ਕੰਮ ਨਹੀਂ ਕਰਨਾ ਜਾਂ ਤੁਸੀਂ ਇਕੱਠ ਨਹੀਂ ਕਰ ਸਕਦੇ। ਜਿਹੜੇ ਲੋਕ ਇੱਥੇ ਬੈਠੇ ਨੇ, ਸਾਡੇ ਸਾਬਕਾ ਮੇਅਰ ਸਨ ਭੈਣ ਜੀ ਨਿਕਿਤਾ ਭੱਲਾ ਜੀ, ਉਹਨਾਂ ਦੇ ਹਸਬੈਂਡ ਭੱਲਾ ਸਾਹਿਬ ਇੱਥੇ ਬੈਠੇ ਨੇ, ਸਰਦਾਰ ਸੁਖਦੇਵ ਸਿੰਘ ਬੈਠੇ ਨੇ, ਚੀਮਾ ਸਾਹਿਬ ਸਾਡੇ ਬਹੁਤ ਸੀਨੀਅਰ ਆਗੂ ਨੇ, ਉਹ ਬੈਠੇ ਨੇ। ਪਿਛਲੇ ਇਲੈਕਸ਼ਨਾਂ 'ਚ ਕਾਂਗਰਸ ਦੀ ਖਾਤਰ ਬਹੁਤ ਜਦੋਜਹਿਦ ਕੀਤੀ, ਮਿਹਨਤ ਕੀਤੀ, ਸਰਦਾਰ ਬਲਬੀਰ ਸਿੰਘ ਤੂਰ ਬੈਠੇ ਨੇ। ਸਾਡੇ ਰਾਜੀਵ ਗਾਂਧੀ ਪੰਚਾਇਤੀ ਰਾਜ ਸੰਗਠਨ ਦੇ ਪ੍ਰਧਾਨ ਨੇ ਔਰ ਕਾਂਗਰਸ ਦੇ ਜਿੰਨੇ ਸਰਪੰਚ ਨੇ ਉਹ ਸਰਪੰਚ ਯੂਨੀਅਨ ਦੇ ਪ੍ਰਧਾਨ ਨੇ ਬਾਈ ਸਿਮਰਜੀਤ ਸਿੰਘ ਜੀ ਰਿੱਕੀ ਸਾਹਿਬ। ਸਾਡੇ ਮਹਿਲਾ ਕਾਂਗਰਸ ਚੋਂ ਭੈਣ ਜੀ ਬੈਠੇ ਨੇ ਰਵਿੰਦਰ ਬਜਾਜ ਜੀ, ਇਹ ਬੈਠੇ ਆ, ਸੂਦ ਸਾਹਿਬ ਬੈਠੇ ਆ। ਇਹ ਸਾਰੇ ਤਮਾਮ ਉਹ ਲੋਕ ਨੇ ਜਿਹੜੇ ਵੱਖ-ਵੱਖ ਸਮਿਆਂ ਤੇ ਕਾਂਗਰਸ ਦੇ ਅਹੁਦੇਦਾਰ ਵੀ ਰਹੇ ਨੇ ਔਰ ਕਾਂਗਰਸ ਦੀ ਮਜ਼ਬੂਤੀ ਵਾਸਤੇ ਕੰਮ ਵੀ ਕਰਦੇ ਰਹੇ ਨੇ। ਇਹ ਆਪਦੇ ਆਪ 'ਚ ਕਾਂਗਰਸੀ ਹੈ।
ਤੇ ਪੀਪੀਸੀ ਮੈਂਬਰ ਜਿਹੜੇ ਕਹਿ ਰਹੇ ਨੇ, ਕਹਿੰਦੇ ਸਿੱਧੂ ਸਾਹਿਬ ਦੀ ਪਰਸਨਲ ਰੈਲੀ ਹੈ, ਇਹਦੇ ਨਾਲ ਕਾਂਗਰਸ ਦਾ ਕੋਈ ਲੈਣਾ ਦੇਣਾ ਨਹੀਂ।
ਭਾਈ ਸਾਹਿਬ, ਉਹ ਉਹੀ ਜਾਣਨ ਉਹ ਕਿਉਂ ਕਹਿੰਦੇ ਨੇ, ਉਹਦਾ ਸਪਸ਼ਟੀਕਰਨ ਤਾਂ ਉਹੀ ਦੇ ਸਕਦੇ ਨੇ।
ਤੁਹਾਨੂੰ ਲੱਗ ਰਿਹਾ ਕਿ ਲੋਕਾਂ ਦੇ ਪਿੱਛੇ ਪੈ ਜਾਣਗੇ?
ਔਰ ਮੈਨੂੰ ਤਾਂ ਇੱਕ ਸਮਾਂ ਸੀ ਜਦੋਂ ਇਹ ਸਾਰੇ ਬੰਦੇ ਸਿੱਧੂ ਸਾਹਿਬ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਸੀਗੇ, ਤੇ ਉਹ ਇਹ ਬਿਆਨ ਕਿਉਂ ਦਿੰਦੇ ਆ? ਉਹ ਤਾਂ ਉਹਦਾ ਸਪਸ਼ਟੀਕਰਨ ਉਹ ਹੀ ਦੇ ਸਕਦੇ ਨੇ।
ਤੇ ਲੱਗਦਾ ਲੋਕਲ ਲੀਡਰਸ਼ਿਪ ਜਿਹੜੀ ਹੈ ਰੈਲੀ ਦੇ ਵਿੱਚ ਸ਼ਾਮਲ ਹੋਏਗੀ?
ਬਿਲਕੁਲ ਹੋਏਗੀ ਜੀ, ਲੀਡਰਸ਼ਿਪ ਲੋਕ ਵਰਕਰਾਂ ਨਾਲ ਹੀ ਹੁੰਦੀ ਹੈ।
ਗੱਲ ਹੋਈ
ਵਰਕਰ
ਇਨਵੀਟੇਸ਼ਨ ਦਿੱਤੇ ਸਰ ਤੁਸੀਂ ਵਿਅਕਤੀਗਤ ਤੌਰ
ਤੁਹਾਡੀ ਕਿਸੇ ਨਾਲ?
ਇਨਵੀਟੇਸ਼ਨ ਦੇਖੋ, ਜਿਹੜੇ ਤੁਸੀਂ ਫੋਟੋ ਦੀ ਗੱਲ ਕੀਤੀ ਸੀ ਪਹਿਲਾਂ, ਮੈਂ ਉਹ ਵੀ ਸਪਸ਼ਟ ਕਰ ਦਿਆਂ। ਇਹ ਜਿਹੜਾ ਫੋਟੋ ਲੱਗੀ ਹੈ ਕਿਸੇ ਦੀ, ਕਿਸੇ ਵੀ ਵਿਅਕਤੀ ਦੀ, ਉਹ ਸਿੱਧੂ ਸਾਹਿਬ ਕੰਨੀਓਂ ਲਾਈ ਗਈ ਹੈ। ਉਹ ਸਰਦਾਰ ਨਵਜੋਤ ਸਿੰਘ ਸਿੱਧੂ ਨੇ ਆਪਦੇ ਸੋਸ਼ਲ ਮੀਡੀਆ ਹੈਂਡਲਸ ਨੇ ਜਿਹੜੇ, ਤੇ ਖਾਸ ਤੌਰ ਤੇ ਫੇਸਬੁੱਕ ਆ, ਉਹਦੇ ਤੇ 21 ਦੀ ਰੈਲੀ ਦਾ ਆਪਦਾ ਪੋਸਟਰ ਜਾਰੀ ਕੀਤਾ ਸੀ। ਉਹ ਹੁਣ ਉਹਨਾਂ ਨੇ ਕਿਹਦੀ ਫੋਟੋ ਲਾਈ ਹੈ, ਕਿਹਦੀ ਨਹੀਂ ਲਾਈ, ਉਹਦੇ ਤੇ ਜਿਹੜਾ ਸਪਸ਼ਟੀਕਰਨ ਹੈ ਜਾਂ ਬਿਆਨ ਹੈ, ਸਫਾਈ ਹੈ, ਉਹ ਸਿੱਧੂ ਸਾਹਿਬ ਹੀ ਦੇ ਸਕਦੇ। ਉਹ ਪਰਸੋਂ ਆਉਣਗੇ, ਉਹਨਾਂ ਤੋਂ ਤੁਸੀਂ ਪੁੱਛ ਸਕਦੇ ਹੋ।
ਤੁਹਾਡੇ ਵੱਲੋਂ ਸਰ ਆਰਗੇਨਾਈਜ਼ ਕੀਤਾ ਜਾ ਰਿਹਾ ਸਾਰਾ ਕੁਝ ਇਹ, ਪਰ ਤੁਸੀਂ ਇਨਵੀਟੇਸ਼ਨ ਨੂੰ ਦਿੱਤਾ ਲੋਕਲ ਲੀਡਰਸ਼ਿਪ ਤੋਂ ਕਿਸੇ ਨੂੰ?
ਭਾਈ ਸਾਹਿਬ, ਸਾਡੇ ਕੋਲੇ ਰੈਲੀ ਦੇ ਪ੍ਰਬੰਧ ਦੀ ਜ਼ਿੰਮੇਵਾਰੀ ਹੈ। ਰੈਲੀ 'ਚ ਜਿਹੜਾ ਇਨਵੀਟੇਸ਼ਨ ਹੈ, ਉਹ ਸਰਦਾਰ ਨਵਜੋਤ ਸਿੰਘ ਸਿੱਧੂ ਵੱਲੋਂ ਤਮਾਮ ਕਾਂਗਰਸ ਦੇ ਵਰਕਰਾਂ ਨੂੰ, ਤਮਾਮ ਕਾਂਗਰਸ ਦੇ ਲੀਡਰਾਂ ਨੂੰ ਦਿੱਤਾ ਜਾ ਚੁੱਕਿਆ ਹੈ।
ਕੋਈ ਰੈਲੀ ਨੂੰ ਲੈ ਕੇ ਕੋਈ ਤੁਹਾਡੀ ਗੱਲਬਾਤ ਹੋਈ ਹੈ ਕਿਸੇ ਲੋਕਲ ਲੀਡਰਸ਼ਿਪ ਨਾਲ?
ਮੇਰੀ ਤਮਾਮ ਕਾਂਗਰਸ ਦੇ ਵਰਕਰਾਂ ਨਾਲ ਗੱਲ ਹੋਈ ਹੈ, ਜਿਹੜੇ ਲੋਕ ਕਾਂਗਰਸ ਨੂੰ ਪਿਆਰ ਕਰਦੇ ਆ, ਮੌਜੂਦਾ ਸਰਕਾਰ ਦੀਆਂ ਮਾੜੀਆਂ ਨੀਤੀਆਂ ਤੋਂ ਤੰਗ ਨੇ। ਤੁਸੀਂ ਵੇਖਿਆ, ਤੁਸੀਂ ਪੱਤਰਕਾਰ ਭਾਈਚਾਰਾ ਹੋ, ਕਿ ਕਿਸ ਤਰੀਕੇ ਨਾਲ ਆਏ ਦਿਨ ਰੋਜ਼ ਲੁੱਟਾਂ ਖੋਹਾਂ ਹੋ ਰਹੀਆਂ। ਇੱਕ ਪੰਜਾਬ ਪੁਲਿਸ ਦਾ ਡੀਐਸਪੀ ਆ, ਉਹਦਾ ਕਤਲ ਹੋ ਜਾਂਦਾ। ਆਪ ਜਿੱਥੇ ਆਪਾਂ ਬੈਠੇ ਆ, ਇੱਥੋਂ ਕੁਛ ਦੂਰੀ ਤੇ ਹੀ ਤੁਹਾਨੂੰ ਯਾਦ ਹੋਊਗਾ ਵਾਰਦਾਤਾਂ ਸੁਪਰ ਸ਼ਾਈਨ ਵਾਲੀ ਜਿਹੜੀ ਹੋਈ ਹੈ, ਜਿਹਨੇ ਸਾਰੇ ਪੰਜਾਬ 'ਚ ਦਹਿਸ਼ਤ ਦਾ ਮਾਹੌਲ ਪੈਦਾ ਕਰਤਾ ਸੀ। ਇਹ ਐਸੀਆਂ ਹਰ ਸ਼ਹਿਰ, ਹਰ ਮੁਹੱਲੇ 'ਚ, ਕਸਬੇ 'ਚ ਵਾਰਦਾਤਾਂ ਹੋ ਰਹੀਆਂ। ਲਾਅ ਐਂਡ ਆਰਡਰ the situation ਹੈ ਜਿਹੜੀ, ਇਹ ਡੇ ਬਾਈ ਡੇ ਵਿਗੜਦੀ ਜਾ ਰਹੀ ਹੈ। ਉਹਨਾਂ ਗੱਲਾਂ ਨੂੰ ਉਜਾਗਰ ਕਰਨ ਵਾਸਤੇ ਔਰ ਜਿਹੜੀਆਂ ਗੱਲਾਂ ਕਰਕੇ ਇਹਨਾਂ ਨੇ ਸਰਕਾਰ ਬਣਾਈ, ਪਿੱਛੇ ਹੜ੍ਹ ਆਏ, ਹੜ੍ਹਾਂ 'ਚ ਵੀ ਝੂਠਾ ਵਾਅਦਾ ਕੀਤਾ ਕਿ ਅਸੀਂ ਜਾਨਵਰਾਂ ਜਿਹੜੇ ਹੈਗੇ ਆ, ਬੱਕਰੀਆਂ ਜਾਂ ਮੱਝਾਂ ਮਰ ਗਈਆਂ, ਉਹਦਾ ਵੀ ਬੀਮਾ ਦੇਵਾਂਗੇ, ਮੁਆਵਜ਼ਾ ਦੇਵਾਂਗੇ। ਹੋਰ ਝੂਠੇ ਵਾਅਦੇ ਕੀਤੇ, ਲਾਰੇ ਲਾਏ ਵੀ 1000 ਰੁਪਈਆ ਅਸੀਂ ਬੀਬੀਆਂ ਨੂੰ ਦੇਵਾਂਗੇ। ਇਹ ਤਮਾਮ ਜਿਹੜੀਆਂ ਗੱਲਾਂ ਹੈ, ਜਿਹੜਾ ਪੰਜਾਬ ਦੇ ਲੋਕਾਂ ਨਾਲ ਧਰੋਹ ਕੀਤਾ, ਵਿਸ਼ਵਾਸਘਾਤ ਕੀਤਾ, ਉਹਨੂੰ ਉਜਾਗਰ ਕਰਨ ਵਾਸਤੇ ਤੇ ਕਾਂਗਰਸ ਨੂੰ ਤਕੜਾ ਕਰਨ ਵਾਸਤੇ ਰੈਲੀ ਹੋ ਰਹੀ ਹੈ।
ਸਰ, ਹਾਈ ਕਮਾਂਡ ਤਾਂ ਹੱਥ ਮਿਲਾਉਣ ਜਾ ਰਹੀ ਆ ਆਪ ਦੇ ਨਾਲ। ਆਪਾਂ ਕਹਿ ਰਹੇ ਹਾਂ ਵੀ ਉਹਨਾਂ ਨੇ ਐਂ ਕੀਤਾ ਜਾਂ ਕੀਤਾ।
ਕੀ ਕੀਤਾ?
ਵੀ ਤੁਸੀਂ ਕਹਿ ਰਹੇ ਨਾ ਵੀ ਮੁਰਗੀਆਂ ਦਾ ਮੁਆਵਜ਼ਾ ਦੇਣਗੇ, ਫਲਾਨਾ ਦੇਣਗੇ, ਭੱਜ ਗਈ ਆਮ ਆਦਮੀ ਪਾਰਟੀ, ਪਰ ਜਿਹੜੀ ਸੀਨੀਅਰ ਲੀਡਰਸ਼ਿਪ ਆ ਉਹ ਉਹਨਾਂ ਨਾਲ ਗਠਬੰਧਨ ਦੀ ਤਿਆਰੀ।
ਭਾਈ ਸਾਹਿਬ, ਉਹਦਾ ਜਵਾਬ ਤਾਂ ਸੀਨੀਅਰ ਲੀਡਰਸ਼ਿਪ ਹੀ ਦੇਊਗੀ, ਪਰ ਤੁਸੀਂ ਆਏ ਦਿਨ ਅਖਬਾਰਾਂ 'ਚ ਤੇ ਮੀਡੀਆ 'ਚ ਵੇਖਿਆ ਹੋਣਾ ਬਈ ਝਾੜੂ ਦੇ ਆਗੂ ਤੇ ਲੀਡਰ ਇਹ ਚਾਹੁੰਦੇ ਆ ਵੀ ਸਾਡਾ ਕਾਂਗਰਸ ਨਾਲ ਸਮਝੌਤਾ ਹੋ ਜੇ, ਪਰ ਕਿਸੇ ਕਾਂਗਰਸ ਦੇ ਲੀਡਰ ਦਾ ਐਸਾ ਬਿਆਨ ਨਹੀਂ ਆ ਵੀ ਅਸੀਂ ਝਾੜੂ ਨਾਲ ਸਮਝੌਤਾ ਕਰਨ ਜਾ ਰਹੇ ਹਾਂ।
ਪਰ ਸਿੱਧੂ ਸਾਹਿਬ ਤਾਂ ਕਹਿੰਦੇ ਕਿ ਸਮਝੌਤਾ ਹੋਣਾ ਚਾਹੀਦਾ ਜੀ।
ਸਿੱਧੂ ਸਾਹਿਬ।
ਸਿੱਧੂ ਸਾਹਿਬ ਇਹ ਨਹੀਂ ਕਹਿੰਦੇ ਵੀ ਸਮਝੌਤਾ ਹੋਣਾ ਚਾਹੀਦਾ। ਜੋ ਗੱਲ ਸਿੱਧੂ ਸਾਹਿਬ ਕਹਿੰਦੇ, ਮੈਂ ਸਪਸ਼ਟ ਕਰ ਚੁੱਕਿਆ ਵੀ ਪਰਸੋਂ ਤੁਸੀਂ ਸਿੱਧੂ ਸਾਹਿਬ ਨੂੰ ਪੁੱਛ ਸਕਦੇ ਹੋ। ਪਰ ਜਿੱਥੋਂ ਤੱਕ ਮੇਰੀ ਜਾਣਕਾਰੀ ਹੈ, ਸਿੱਧੂ ਸਾਹਿਬ ਇਹ ਕਹਿ ਚੁੱਕੇ ਨੇ, ਸਿੱਧੂ ਸਾਹਿਬ ਨੇ ਜਿੰਨੀਆਂ ਰੈਲੀਆਂ ਕੀਤੀਆਂ, ਚਾਹੇ ਉਹ ਮਹਿਰਾਜ ਕੀਤੀ ਹੈ, ਚਾਹੇ ਉਹ ਹੁਸ਼ਿਆਰਪੁਰ ਕੀਤੀ ਹੈ, ਚਾਹੇ ਉਹ ਕੋਟਸ਼ਮੀਰ ਕੀਤੀ ਹੈ, ਉਦੋਂ ਪਹਿਲਾਂ ਪੰਚਾਇਤ ਯੂਨੀਅਨ ਵਾਲਿਆਂ ਨੇ ਉਹਨਾਂ ਨੂੰ ਸੱਦਿਆ ਸੀ ਸੰਗਰੂਰ, ਉੱਥੇ ਬਹੁਤ ਵਿਸ਼ਾਲ ਇਕੱਠ ਹੋਇਆ ਸੀ। ਉੱਥੇ ਵੀ ਸਿੱਧੂ ਸਾਹਿਬ ਆਪਦਾ ਸਟੈਂਡ ਸਪਸ਼ਟ ਕਰ ਚੁੱਕੇ ਆ ਵੀ ਜਿਹੜੀ ਮੌਜੂਦਾ ਸਰਕਾਰ ਹੈ ਇਹ ਫੇਲ ਹੋ ਚੁੱਕੀ ਹੈ।
ਇਹ ਗੱਲਾਂ ਸਿੱਧੂ ਸਾਹਿਬ ਸਪਸ਼ਟ ਕਰ ਚੁੱਕੇ ਆ। ਪਰ ਸਿੱਧੂ ਸਾਹਿਬ ਇਹ ਜ਼ਰੂਰ ਕਹਿੰਦੇ ਆ ਬਈ ਜਿੱਥੇ ਦੇਸ਼ ਦਾ ਇਲੈਕਸ਼ਨ ਹੈ, ਉੱਥੇ ਜਿਹੜੀਆਂ ਪਾਰਟੀਆਂ ਸਮਾਜ ਨੂੰ ਤੋੜਨ ਦਾ ਕੰਮ ਕਰ ਰਹੀਆਂ, ਉਹਨਾਂ ਨੂੰ ਹਰਾਉਣ ਵਾਸਤੇ ਜਿਹੜੀਆਂ ਲਾਈਕ ਮਾਈਂਡਡ ਪਾਰਟੀਆਂ, ਜਿਨ੍ਹਾਂ ਦੀ ਵਿਚਾਰਧਾਰਾ ਰਲਦੀ ਹੈ ਜਾਂ ਕਿਸੇ ਮੁੱਦੇ ਤੇ ਏਜੰਡੇ ਤੇ ਉਹ ਇਕੱਠੀਆਂ ਹੋ ਸਕਦੀਆਂ, ਉਹਨਾਂ ਨੂੰ ਇਕਜੁੱਟ ਹੋਣ ਦੀ ਲੋੜ ਹੈ। ਇਹ ਗੱਲ ਉਹ ਕਹਿੰਦੇ ਆ, ਨਾ ਕਿ ਉਹ ਕੇਵਲ ਤੇ ਕੇਵਲ ਵਿਅਕਤੀਗਤ ਤੌਰ ਤੇ ਕਹਿ ਲਓ ਜਾਂ ਸਿੰਗਲ ਆਊਟ ਕਰਕੇ ਉਹ ਆਮ ਆਦਮੀ ਪਾਰਟੀ ਦਾ ਨਾਂ ਨਹੀਂ ਲੈਂਦੇ।
ਜਿਹੜੀ ਰੈਲੀ ਹੋ ਰਹੀ ਹੈ ਜੀ ਪਰਸੋਂ ਬਾਈ 21 ਤਰੀਕ ਨੂੰ, ਇਹ ਰਿਪਰੈਜ਼ੈਂਟੇਟਿਵ ਮੋਗਾ ਜ਼ਿਲ੍ਹਾ ਕਰ ਰਿਹਾ ਜਾਂ ਇਕੱਲਾ ਨਿਹਾਲ ਸਿੰਘ ਵਾਲਾ ਹਲਕਾ ਕਰ?
ਹਾਂਜੀ। ਨਹੀਂ ਜੀ, ਨਹੀਂ, ਇਹ ਸਾਰੇ ਜ਼ਿਲ੍ਹੇ ਦੀ ਰੈਲੀ ਹੈ ਜਿਹਦੇ 'ਚ ਬਹੁਤ ਵੱਡਾ ਜਿਹੜਾ ਯੋਗਦਾਨ ਉਹ ਮੋਗਾ ਵਿਧਾਨ ਸਭਾ ਹਲਕਾ ਪਾਊਗਾ ਔਰ ਉਹ ਗੱਲ ਤੁਹਾਨੂੰ ਸਪਸ਼ਟ ਹੋ ਜਾਣੀ ਚਾਹੀਦੀ ਹੈ। ਜਿੰਨੇ ਸ਼ਹਿਰ ਵੀ ਪਾਊਗਾ, ਵਿਧਾਨ ਸਭਾ ਹਲਕਾ ਪਾਊ, ਜਿੰਨੇ ਲੋਕ ਇਹ ਖੜ੍ਹੇ ਆ ਇਹ ਮੋਗਾ ਵਿਧਾਨ ਸਭਾ ਹਲਕੇ ਨਾਲ ਸੰਬੰਧ ਰੱਖਣ ਵਾਲੇ ਲੋਕ ਨੇ।
ਮੋਗਾ
ਔਰ ਬਾਕੀ ਉਹਦੇ 'ਚ ਇਹ ਆ, ਦੇਖੋ ਜੀ, ਜਿੰਨੇ ਲੋਕ ਕਾਂਗਰਸ ਨੂੰ ਪਿਆਰ ਕਰਦੇ ਆ ਪਹਿਲੀ ਗੱਲ, ਦੂਜੀ ਗੱਲ ਸਰਦਾਰ ਨਵਜੋਤ ਸਿੰਘ ਸਿੱਧੂ ਦੇ ਵਿਚਾਰ ਸੁਣਨਾ ਚਾਹੁੰਦੇ ਆ, ਉਹ ਭਾਵੇਂ ਕਿਸੇ ਖਿੱਤੇ ਨਾਲ, ਕਿਸੇ ਸ਼ਹਿਰ ਨਾਲ, ਕਿਸੇ ਹਲਕੇ ਨਾਲ ਸੰਬੰਧ ਰੱਖਦੇ ਹੋਣ, ਉਹ ਉੱਥੇ ਪਹੁੰਚਣਗੇ ਤੇ ਅਸੀਂ ਉਹਨਾਂ ਨੂੰ welcome ਕਰਾਂਗੇ।
ਅੱਜ ਦੀ ਪੀਸੀ ਦੇ ਵਿੱਚ ਦੇਖਿਆ ਜਾਵੇ ਤਾਂ ਮੋਗਾ ਕੌਂਸਟੀਟਿਊਸ਼ਨ ਦੇ ਵਿੱਚ ਜਿਹੜੇ ਮੇਨ ਲੀਡਰ ਹੈਗੇ ਉਹ ਸ਼ਾਮਲ ਨਹੀਂ ਹੈਗੇ, ਕੀ ਕਾਰਨ?
ਕਿੱਥੇ ਜੀ?
ਇੱਥੇ ਪੀਸੀ।
ਨਹੀਂ ਜੀ, ਨਹੀਂ, ਇਹ ਤਾਂ ਸਿਰਫ ਤੁਹਾਨੂੰ ਇੱਕ ਜਾਣਕਾਰੀ ਦੇਣ ਵਾਸਤੇ ਪ੍ਰੈਸ ਭਾਈਚਾਰੇ ਨੂੰ, ਤੁਸੀਂ ਸਾਡੇ ਸਤਿਕਾਰਯੋਗ ਹੋ, ਵੀ 21 ਤਰੀਕ ਨੂੰ ਪ੍ਰੋਗਰਾਮ ਹੈ, ਉੱਥੇ ਤੁਸੀਂ ਆਓ, ਕਵਰੇਜ ਕਰੋ। ਤੁਹਾਨੂੰ ਇਨਵੀਟੇਸ਼ਨ ਦੇਣ ਵਾਸਤੇ, ਤੁਹਾਨੂੰ ਰੈਲੀ ਦੇ ਪ੍ਰਬੰਧਾਂ ਨਾਲ ਜਾਣੂ ਕਰਵਾਉਣ ਵਾਸਤੇ ਪੀਸੀ ਰੱਖੀ ਗਈ ਹੈ। ਔਰ ਬਹੁਤ ਲੋਕ ਐਸੇ ਹੈ ਜਿਹੜੇ ਇੱਥੇ ਨਹੀਂ ਆਏ, ਇੱਥੇ ਇਸ ਪ੍ਰੋਗਰਾਮ 'ਚ ਪੀਸੀ 'ਚ ਇੰਨੇ ਲੋਕ ਸ਼ਮੂਲੀਅਤ ਵੀ ਨਹੀਂ ਕਰ ਸਕਦੇ, ਪਰ ਜਦੋਂ ਰੈਲੀ ਹੋਊਗੀ ਤੁਹਾਨੂੰ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ, ਤੁਹਾਨੂੰ ਉੱਥੇ ਪ੍ਰਤੱਖ ਹੋ ਜਾਊਗਾ ਵੀ ਕਿੰਨੀ ਭਾਰੀ ਗਿਣਤੀ 'ਚ ਲੋਕ ਆਉਂਦੇ ਆ, ਕਿਸ ਤਰੀਕੇ ਨਾਲ ਸ਼ਮੂਲੀਅਤ ਕਰਦੇ ਆ ਔਰ ਕੌਣ-ਕੌਣ ਲੋਕ ਆਉਂਦੇ ਆ। ਸਿਰਫ 48 ਘੰਟਿਆਂ ਦੀ ਗੱਲ ਰਹਿ ਗਈ ਤੇ ਤੁਹਾਨੂੰ ਸਭ ਸਪਸ਼ਟ ਹੋ ਜਾਏਗਾ।
ਹਾਂਜੀ, ਜਿਹੜੀ ਅੱਜ ਦੀ ਸਾਡੀ ਇਹ ਪ੍ਰੈਸ ਕਾਨਫਰੰਸ ਆ, ਇਹ ਸਾਰਿਆਂ ਦੀ ਮੋਗਾ ਜ਼ਿਲ੍ਹਾ ਦੇ ਕਾਂਗਰਸੀ ਲੀਡਰਸ ਦੀ ਤੇ ਵਰਕਰਸ ਦੀ ਸਾਰਿਆਂ ਦੀ ਸਾਂਝੀ ਪ੍ਰੈਸ ਕਾਨਫਰੰਸ ਆ। ਇਹਦੇ ਵਿੱਚ ਸਾਡਾ ਇੱਕੋ ਮਕਸਦ ਹੈ ਇਹ ਕਾਨਫਰੰਸ ਕਰਨ ਦਾ ਕਿ ਜਿਹੜੀ ਮੋਗਾ ਵਿੱਚ ਰੈਲੀ ਹੋ ਰਹੀ ਹੈ ਉਹ ਕਾਂਗਰਸ ਹਾਈ ਕਮਾਂਡ ਦੀ ਰੈਲੀ ਨਹੀਂ ਗੀ, ਕਿਉਂਕਿ ਕਾਂਗਰਸ ਹਾਈ ਕਮਾਂਡ ਦੀ ਰੈਲੀ ਹੁੰਦੀ ਜਿਹਦੇ 'ਚ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ, ਜਿਹਦੇ 'ਚ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਆਉਂਦੇ, ਕਾਂਗਰਸ ਹਾਈ ਕਮਾਂਡ ਦਾ ਮੈਸੇਜ ਹੁੰਦਾ, ਉਹ ਹੁੰਦੀ ਕਾਂਗਰਸ ਕਮੇਟੀ ਦੀ ਰੈਲੀ। ਪਰ ਇਹ ਰੈਲੀ ਜਿਹੜੀ ਆ ਉਹਨਾਂ ਦੀ ਨਿੱਜੀ ਰੈਲੀ ਹੈ ਸਿੱਧੂ ਸਾਹਿਬ ਦੀ। ਇਸ ਕਰਕੇ ਜਦੋਂ ਇਹ ਪ੍ਰਦੇਸ਼ ਕਾਂਗਰਸ ਕਮੇਟੀ ਦੀ ਰੈਲੀ ਨਹੀਂ ਤੇ ਸਾਨੂੰ ਕੋਈ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਮੈਸੇਜ ਨਹੀਂ। ਮੈਂ ਮੈਂਬਰ ਹਾਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ, ਤੇ ਸਾਨੂੰ ਤਾਂ ਜਦੋਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਮੈਸੇਜ ਲਾਊ, ਸਾਡੇ ਪ੍ਰਧਾਨ ਜੀ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਮੈਸੇਜ ਲਾਉਣਗੇ, ਉਦੋਂ ਅਸੀਂ ਉਸ ਰੈਲੀ 'ਚ ਜਾਣਾ, ਉਸ ਰੈਲੀ 'ਚ ਅਸੀਂ ਮਿਹਨਤ ਕਰਨੀ ਹੈ ਜਿਹੜੀ ਸਾਡੇ ਪ੍ਰਧਾਨ ਜੀ ਦੀ ਰੈਲੀ ਹੋਊਗੀ। ਸੋ ਇਸ ਕਰਕੇ ਸਾਡੀ ਕਾਂਗਰਸ ਪਾਰਟੀ ਦੀ ਪ੍ਰਦੇਸ਼ ਦੀ ਇਹ ਰੈਲੀ ਨਹੀਂ ਕੀਤੀ।
ਨੂੰ ਉੱਥੇ ਜਾਣਾ ਚਾਹੀਦਾ ਹੈ।
ਜੇ ਕਾਂਗਰਸ ਦੀ ਰੈਲੀ ਹੋਏਗੀ, ਅਸੀਂ ਸਾਰੇ ਕਾਂਗਰਸ ਦੇ ਸਿਪਾਹੀ ਹਾਂ, ਸਾਨੂੰ ਪੰਜਾਬ ਪ੍ਰਦੇਸ਼ ਕਾਂਗਰਸ ਤੋਂ ਮੈਸੇਜ ਆਏਗਾ, ਅਸੀਂ ਸਾਰੇ ਹੀ ਉੱਥੇ ਜਾਵਾਂਗੇ। ਜੇ ਕੋਈ ਆਪਣੀ ਇੰਡੀਵਿਜੂਅਲ ਕੋਈ ਰੈਲੀ ਕਰ ਰਿਹਾ ਸਿੱਧੂ ਸਾਹਿਬ ਦੀ ਜਾਂ ਕਿਸੇ ਹੋਰ ਦੀ, ਤਾਂ ਉੱਥੇ ਸਾਡਾ ਜਾਣਾ ਬਣਦਾ ਵੀ ਨਹੀਂ ਹੈ। ਅਸੀਂ ਕਾਂਗਰਸ ਦੇ ਸੱਚੇ ਸਿਪਾਹੀ ਹਾਂ, ਅਸੀਂ ਸਾਰੇ ਹਾਂ, ਔਰ ਕਾਂਗਰਸ ਨੂੰ ਮਜ਼ਬੂਤ ਕਰਨਾ ਔਰ ਕਾਂਗਰਸ ਨੂੰ ਉੱਪਰ ਲੈ ਕੇ ਜਾਣਾ ਸਾਡਾ ਸਾਰਿਆਂ ਦਾ ਫਰਜ਼ ਹੈ। ਇਸੇ ਲਈ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ। ਜੇ ਕਾਂਗਰਸ ਦੀ ਰੈਲੀ ਹੁੰਦੀ, ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਜੀ ਆਂਦੇ, ਆਫਿਸ ਬੀਅਰਰ ਆਂਦੇ, ਇੱਥੇ ਆ ਕੇ ਮੀਟਿੰਗ ਕਰਦੇ ਔਰ ਸਾਨੂੰ ਸਾਰਿਆਂ ਨੂੰ ਮੈਸੇਜ ਦਿੰਦੇ, ਤਾਂ ਸਾਡਾ ਸਾਰਿਆਂ ਦਾ ਜਾਣਾ ਉੱਥੇ ਬਣਦਾ ਸੀ।
ਬਟ ਉਹਨਾਂ ਦਾ ਕਹਿਣਾ ਜੀ ਅਸੀਂ ਵੀ ਕਾਂਗਰਸੀ ਹਾਂ, ਸਾਨੂੰ ਉੱਪਰੋਂ ਕੋਈ ਮੈਸੇਜ ਨਹੀਂ ਆਇਆ ਵੀ ਇਸ ਤਰ੍ਹਾਂ ਦੀ ਕੋਈ ਰੈਲੀ ਨਾ ਕਰੋ।
ਨਹੀਂ, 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 ਨਹੀਂ।
ਕਹਿੰਦੇ ਕਾਂਗਰਸ ਦੀ ਮਜ਼ਬੂਤੀ ਲਈ ਜਿਹੜਾ ਹੈ ਕਦੇ ਹਾਈ ਕਮਾਂਡ ਇਹ ਕਹਿੰਦੀ ਨਹੀਂ ਕਿ ਇਹੋ ਜਿਹੀਆਂ ਰੈਲੀਆਂ ਨਾ ਕਰੋ।
ਦੇਖੋ ਪਲੀਜ਼, ਮੈਂ ਇਹ ਤੁਹਾਨੂੰ ਦੱਸਣਾ ਚਾਹ ਰਹੀ ਹਾਂ, ਇਹ ਸਭ ਕਾਂਗਰਸ ਨੂੰ ਕਮਜ਼ੋਰ ਕਰਨ ਦਾ ਇਹ ਸਕੀਮਾਂ ਹੈਗੀਆਂ, ਜਿਸ ਵਿੱਚ ਅਸੀਂ ਕਾਂਗਰਸੀ ਜਿਹੜੇ ਆ, ਅਸੀਂ ਇਸ ਵਿੱਚ ਨਹੀਂ ਆਉਣ ਵਾਲੇ ਹਾਂ।
ਫਿਰ ਕਾਰਨ ਕੀ ਹੈ ਜੀ ਹਾਈ ਕਮਾਂਡ ਦਖਲ ਨਹੀਂ ਦੇ ਰਹੀ ਹੈ?
ਹਾਈ ਕਮਾਂਡ ਪੂਰਾ ਦਖਲ ਦੇ ਰਹੀ ਹੈ। ਪੰਜਾਬ ਦੇ ਪ੍ਰਭਾਰੀ ਵੀ ਆਏ ਸੀ, ਅਸੀਂ ਸਾਰੇ ਉਸ ਮੀਟਿੰਗ 'ਚ ਪ੍ਰੈਜ਼ੈਂਟ ਸੀਗੇ। ਉਸ ਦੇ ਵਿੱਚ ਵੀ ਜਿਹੜੀ ਇਸ ਤੋਂ ਪਹਿਲਾਂ ਇਹ ਰੈਲੀਆਂ ਕਰ ਚੁੱਕੇ ਸੀ, ਉਸ ਦੇ ਬਾਰੇ ਵੀ ਓਪਨਲੀ ਡਿਸਕਸ਼ਨ ਹੋਇਆ ਔਰ ਓਪਨਲੀ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਭਾਰੀ ਦਵਿੰਦਰ ਜੀ ਨੂੰ ਦੱਸੀਆਂ ਗਈਆਂ, ਔਰ ਉਹਨਾਂ ਨੇ ਇਹ ਕਿਹਾ ਕਿ ਮੈਂ ਇਹ ਸਾਰੀਆਂ ਗੱਲਾਂ ਜਾ ਕੇ ਉੱਪਰ ਹਾਈ ਕਮਾਂਡ ਨੂੰ ਦੱਸਾਂਗਾ।
ਕਾਂਗਰਸ ਨੂੰ ਕਮਜ਼ੋਰ ਕੌਣ ਕਰ ਰਿਹਾ? ਮਤਲਬ ਨਵਜੋਤ ਸਿੰਘ ਸਿੱਧੂ ਕਰ ਰਿਹਾ?
ਕਮਜ਼ੋਰ ਇਹੋ ਜਿਹੇ ਲੋਕ ਹੀ ਕਰ ਰਹੇ, ਮੈਂ ਕਿਸੇ ਦਾ ਇੱਕ ਪਾਰਟਿਕੂਲਰ ਨਾਂ ਨਹੀਂ ਲੈਂਦੀ। ਜੇ ਐਤਕੀ ਨਵਜੋਤ ਸਿੰਘ ਸਿੱਧੂ ਨੇ ਇੱਥੇ ਰੈਲੀ ਕੀਤੀ ਆ, ਕਦੇ ਉਹ ਕਿਤੇ ਹੋਰ ਕਰ ਰਿਹਾ, ਇਸੇ ਤਰ੍ਹਾਂ ਕੁਝ ਹੋਰ ਵੀ ਇਹੋ ਜਿਹੇ ਲੋਕ ਹੈਗੇ ਆ ਜਿਹੜੇ ਕਿ ਸਾਡੀ ਕਾਂਗਰਸ ਨੂੰ ਇਹ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਮੈਨੂੰ ਬੜਾ ਦੁੱਖ ਆਉਂਦਾ ਕਿ ਇਸ ਵਕਤ ਦੇਸ਼ ਨੂੰ ਸਾਨੂੰ ਇੱਕ ਮਜ਼ਬੂਤ ਕਾਂਗਰਸ ਪਾਰਟੀ ਦੀ ਜ਼ਰੂਰਤ ਹੈ ਔਰ ਕਾਂਗਰਸ ਪਾਰਟੀ ਅੱਗੇ ਵੀ ਆ ਰਹੀ ਹੈ। ਰਾਹੁਲ ਗਾਂਧੀ ਜੀ ਨੇ ਜੋ ਪੰਜਾਬ ਯਾਤਰਾ ਕੀਤੀ ਜਾਂ ਹੁਣ ਉਹ ਭਾਰਤ ਭ੍ਰਮਣ ਕਰ ਰਹੇ ਹੈ, ਕਿ ਉਹ ਇਸ ਲਈ ਕਰ ਰਹੇ ਹੈ ਕਿ ਅਸੀਂ ਇਸ ਤਰ੍ਹਾਂ ਆਪਣੀ ਮਰਜ਼ੀ ਦੇ ਨਾਲ ਰੈਲੀਆਂ ਕਰਦੇ ਫਿਰੀਏ ਔਰ ਅਸੀਂ ਆਪਣੇ ਕਾਂਗਰਸ ਨੂੰ ਅਸੀਂ ਇੱਕ, ਜਿਵੇਂ ਹੁਣ ਤੁਸੀਂ ਕਿਹਾ ਕਿ ਕਾਂਗਰਸ ਨੂੰ ਅਸੀਂ ਵੰਡਦੇ ਫਿਰੀਏ। ਦੇਸ਼ ਨੂੰ ਇਸ ਵਕਤ ਜ਼ਰੂਰਤ ਹੈ ਇੱਕ ਮਜ਼ਬੂਤ ਸਰਕਾਰ ਬਣੇ, ਮੁਕਾਬਲਾ ਕਰੇ ਬੀਜੇਪੀ ਤੇ ਦੂਸਰੀਆਂ ਪਾਰਟੀਆਂ ਦਾ। ਜਿਹੜਾ ਇਹ ਗੱਠਜੋੜ ਦੀਆਂ ਵੀ ਗੱਲਾਂ ਹੋ ਰਹੀਆਂ ਨਾ, ਉਹ ਇਸ ਲਈ ਹੋ ਰਹੀਆਂ ਕਿ ਅਸੀਂ ਪੰਜਾਬ ਸਾਰੇ ਲੀਡਰ ਇਕੱਠੇ ਹੋ ਕੇ, ਸਾਰੇ ਪਾਰਟੀਆਂ ਦੇ ਇਕੱਠੇ ਹੋ ਕੇ ਆਪਣੀ ਪਾਰਟੀ ਇੱਕ ਇਹੋ ਜਿਹੀ ਮਜ਼ਬੂਤ ਬਣਾਈਏ ਜਿਹੜੇ ਕਿ ਜਿਹੜਾ ਸਾਡੇ ਦੇਸ਼ ਨੂੰ ਖਤਰਾ ਹੋ ਰਿਹਾ, ਧਰਮ ਦੇ ਨਾਂ ਤੇ ਕਹਿ ਲਓ, ਜਿਸ ਦੇ ਨਾਂ ਤੇ ਕਹਿ ਲਓ, ਜੋ ਬੀਜੇਪੀ ਸਰਕਾਰ ਤੋਂ ਸਾਨੂੰ ਖਤਰਾ ਹੋ ਰਿਹਾ, ਉਸ ਦਾ ਅਸੀਂ ਮੁਕਾਬਲਾ ਕਰ ਪਾਈਏ।
ਪਰ ਮੈਮ, ਤੁਸੀਂ ਕੁਝ ਦਿਨ ਪਹਿਲਾਂ ਇੱਕ ਸਟੇਟਮੈਂਟ ਦਿੱਤੀ ਸੀ ਕਿ ਨਵਜੋਤ ਸਿੰਘ ਸਿੱਧੂ ਜਿਹੜੇ ਹੈਗੇ ਨੇ ਪਾਰਟੀ ਨੂੰ ਮਜ਼ਬੂਤ ਕਰ ਰਹੇ ਨੇ। ਅੱਜ ਤੁਸੀਂ ਕਹਿ ਰਹੇ ਹੋ, ਤੁਹਾਡੀ ਇੱਕ ਇੰਟਰਵਿਊ ਚੱਲੀ ਸੀਗੀ ਔਰ ਉਹਦੇ ਤੁਸੀਂ ਕਿਹਾ ਸੀਗਾ
ਮੇਰਾ ਖਿਆਲ ਹੈ ਕਿ ਉਸ ਜੀ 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 ਮੈਂ ਇਹ ਜ਼ਰੂਰ ਕਹੀ ਸੀ, ਉਸ ਵਕਤ ਨਵਜੋਤ ਸਿੱਧੂ ਨੇ ਇਹ ਕੰਮ ਕਰਨੇ ਸ਼ੁਰੂ ਨਹੀਂ ਕੀਤੇ ਸੀ।
ਤੇ ਉਹ ਤੋੜ ਰਹੇ ਜੀ,
you ਰਿਮੈਂਬਰ?
ਇਹ ਤੁਸੀਂ ਮੈਡਮ, ਤੁਸੀਂ ਕੀ ਸਮਝਦੇ ਹੋ, ਹਿੱਸਾ ਨਹੀਂ ਕਾਂਗਰਸ ਦਾ?
ਉਹ ਤੋੜ ਰਹੇ ਜੀ ਉਹ।
ਬਿਲਕੁਲ 100% ਹਿੰਸਾ ਹੈ, ਪਰ ਅਨੁਸ਼ਾਸਨ ਚ ਮੈਂ ਇਹ
ਤੇ ਫਿਰ ਕਿਉਂ ਇਸ ਤਰ੍ਹਾਂ ਦੀ
ਦੋ ਫਿਰ ਪਾਰਟੀ ਹਾਈ ਕਮਾਂਡ ਕਿਉਂ ਨਹੀਂ ਜਾ ਰਹੀ?
ਕਹਿ ਰਹੀ ਹਾਂ, ਅਨੁਸ਼ਾਸਨ ਵਿੱਚ ਰਹਿਣ ਦੀ ਜ਼ਰੂਰਤ ਹੈ। ਨਵਜੋਤ ਸਿੰਘ ਸਿੱਧੂ, ਜਿਵੇਂ ਹੁਣੇ ਮਾਲਵਿਕਾ ਨੇ ਵੀ ਕਿਹਾ, ਮੈਂ ਵੀ ਔਰ ਅਸੀਂ ਸਾਰੇ ਕਾਂਗਰਸ ਪਾਰਟੀ ਉਹਨਾਂ ਨੂੰ ਇੱਕ ਮਜ਼ਬੂਤ ਅਸੀਂ ਲੀਡਰ ਮੰਨਦੇ ਸੀ, ਪਰ ਲੀਡਰ ਨੂੰ ਵੀ ਅਨੁਸ਼ਾਸਨ ਦੇ ਵਿੱਚ ਰਹਿਣ ਦੀ ਜ਼ਰੂਰਤ ਹੈ ਨਾ। ਦੇਖੋ, ਜੋ ਪੰਜਾਬ ਪ੍ਰਦੇਸ਼ ਕਾਂਗਰਸ ਦੇ ਜਦੋਂ ਸਿੱਧੂ ਜੀ ਪ੍ਰਧਾਨ ਸੀ, ਜੋ ਕਹਿੰਦੇ ਸੀ ਉਹਦੇ ਮੁਤਾਬਕ ਸਾਰਾ ਪੰਜਾਬ ਦੀ ਕਾਂਗਰਸ ਚੱਲਦੀ ਸੀ। ਪਰ ਜਦੋਂ ਹੁਣ ਰਾਜਾ ਵੜਿੰਗ ਹੈਗੇ ਆ, ਦੂਸਰੇ ਸਾਡੇ ਲੀਡਰ ਹੈ, ਸਾਰਿਆਂ ਨੂੰ ਕੌਨਫੀਡੈਂਸ 'ਚ ਲੈ ਕੇ ਚੱਲਣਾ ਚਾਹੀਦਾ। On that day I really gave that statement. ਮੈਨੂੰ ਅਜੇ ਵੀ ਯਾਦ ਹੈ ਕਿ ਨਵਜੋਤ ਸਿੱਧੂ ਇੱਕ ਬਹੁਤ ਅੱਛੇ ਲੀਡਰ ਹੈ, ਕਾਂਗਰਸ ਦੇ ਲੀਡਰ ਹੈ।